ਕਿ ਇੱਕ ਸੰਗਠਨ ਦੀ ਮੀਟਿੰਗ ਅਸੀਂ ਕਰ ਰਹੇ ਹਾਂ। ਸੰਗਠਨ ਦੀ ਜਿਹੜੀ ਮੀਟਿੰਗ ਆ, ਜ਼ਿਲ੍ਹਾ ਪੱਧਰੀਆਂ ਮੀਟਿੰਗ ਜਿਹੜੀ ਆ, ਮੈਂ ਹਰ ਜਗ੍ਹਾ ਤੇ ਜਿਹੜੀ ਆ ਕਿ ਜਿਵੇਂ ਅੱਜ ਫਿਰੋਜ਼ਪੁਰ ਦਿਹਾਤੀ 'ਚ ਵੀ ਮੀਟਿੰਗ ਕਰਕੇ ਆਇਆ, ਉੱਥੇ ਵੀ ਇਹੀ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਅੱਜ ਜਿਹੜੇ ਆਫਤ ਆਈ ਆ ਸਾਡੇ ਉੱਪਰ, ਕਿਉਂਕਿ ਕੁਦਰਤੀ ਆਫਤਾਂ ਦਾ ਜਿਹੜਾ ਟਾਕਰਾ ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ ਔਰ ਇਹਦੀ ਜ਼ਿੰਮੇਵਾਰੀ ਇਹਨਾਂ ਆਫਤਾਂ ਦੇ ਨਾਲ ਜਿਹੜਾ, ਕਿਉਂਕਿ ਪਹਿਲਾਂ ਫੈਸਲੇ ਲੈਣੇ ਪੈਂਦੇ ਨੇ ਸਰਕਾਰਾਂ ਨੂੰ ਔਰ ਸਰਕਾਰ ਇਸ ਗੱਲ ਦੇ ਵਿੱਚ ਬੁਰੀ ਤਰ੍ਹਾਂ ਫੇਲ ਆ। ਜਿਵੇਂ ਕਿ ਸਾਡੇ ਇੰਚਾਰਜ ਸਾਹਿਬ ਨੇ, ਬਾਂਸਲ ਸਾਹਿਬ ਨੇ ਕਿਹਾ ਕਿ ਜਦੋਂ ਰੋਜ਼ ਭਵਿੱਖਬਾਣੀ ਹੁੰਦੀ ਹੈ, ਜਦੋਂ ਰੋਜ਼ ਮੌਸਮ ਵਿਭਾਗ ਦੱਸਦਾ ਕਿ ਅੱਜ ਬਾਰਿਸ਼ਾਂ ਹੋਣਗੀਆਂ, ਇੰਨੇ ਦਿਨ ਬਾਰਿਸ਼ਾਂ ਹੋਣਗੀਆਂ, ਤਾਂ ਉਹਨਾਂ ਦੇ ਪ੍ਰਬੰਧ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਅੱਜ ਸਰਕਾਰ ਇਕੱਲੇ ਡਰਾਮੇ ਕਰ ਰਹੀ ਹੈ। ਅੱਜ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ 3 ਦਿਨਾਂ ਲਈ ਜਹਾਜ਼ ਦੇ ਦਿੱਤਾ ਔਰ ਅੱਜ ਪਾਣੀ ਆਏ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ 25 ਦਿਨ ਹੋ ਗਏ ਨੇ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਸੀ? ਔਰ ਮੈਂ ਇੱਕ ਮੀਡੀਆ ਰਾਹੀਂ ਸਵਾਲ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹੈਲੀਕਾਪਟਰ ਲੋਕਾਂ ਨੂੰ ਰਾਸ਼ਨ ਲਈ ਤੁਸੀਂ ਦਿੱਤਾ ਸੀ, ਉਹ ਹੈਲੀਕਾਪਟਰ 150 200 ਫੁੱਟ ਦੇ ਉੱਪਰ ਰਾਸ਼ਨ ਸੁੱਟਦਾ। 5 ਕਿਲੋ ਆਟਾ ਜਾਂ 2 ਕਿਲੋ ਆਟਾ, ਇੱਕ ਬਿਸਕੁਟਾਂ ਦਾ ਪੈਕਟ, ਮੈਂ ਕੱਲ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਇੱਕ ਬਿਸਕੁਟਾਂ ਦਾ ਪੈਕਟ ਉਹ ਵੀ ਪਾਣੀ 'ਚ ਡਿੱਗਾ। ਔਰ ਮੈਂ ਕਹਿੰਦਾ ਕਿ ਤੇਰਾ ਕੋਈ ਵੀ ਐਮਐਲਏ ਜਿਹੜਾ ਉਹ ਪਾਣੀ 'ਚ ਡਿੱਗਿਆ ਪੈਕਟ ਚੁੱਕ ਲਿਆਵੇ, ਤਾਂ ਮੈਂ ਇਸ ਗੱਲ ਨੂੰ ਕਹਾਂਗਾ ਕਿ ਤੁਸੀਂ ਮਦਦ ਕਰ ਰਹੇ ਹੋ, ਤੁਸੀਂ ਲੋਕਾਂ ਦੇ ਨਾਲ ਧੋਖਾ ਕਰ ਰਹੇ ਹੋ। ਔਰ ਅੱਜ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਜਾਂ ਝਾੜੂ ਵਾਲੇ ਸਾਰੇ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਔਰ ਜਿਹਨੂੰ ਤੁਸੀਂ ਬਾਪੂ ਬਣਾਇਆ ਸੀਗਾ ਕੇਜਰੀਵਾਲ ਨੂੰ, ਅੱਜ ਕਿੱਥੇ ਆ ਉਹ ਕੇਜਰੀਵਾਲ? ਅੱਜ ਕਿਉਂ ਨਹੀਂ ਆਇਆ ਹੜ੍ਹਾਂ ਦੇ ਵਿੱਚ? ਅੱਜ ਸਾਡਾ ਪ੍ਰਧਾਨ ਘੁੰਮ ਰਿਹਾ ਹੈ, ਅੱਜ ਸਾਡੀ ਲੀਡਰਸ਼ਿਪ ਘੁੰਮ ਰਹੀ ਆ, ਅੱਜ ਲੋਕਾਂ ਦੇ ਦੁੱਖ ਸੁੱਖ ਸੁਣ ਰਹੀ ਆ। ਅੱਜ ਕਿੱਥੇ ਆ ਨਰਿੰਦਰ ਮੋਦੀ? ਅੱਜ ਭਾਜਪਾ ਵਾਲੇ ਦੱਸਣ ਇਸ ਗੱਲ ਨੂੰ, ਅੱਜ ਕਿਉਂ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ ਹੈ? ਕਿਉਂ ਪੈਕੇਜ ਨਹੀਂ ਦਿੱਤਾ ਜਾ ਰਿਹਾ? ਅੱਜ ਮੈਂ ਗੱਲ ਕਹਿਣਾ ਕਿ 2023 ਚ ਜਦੋਂ ਪਾਣੀ ਆਇਆ ਤਾਂ ਨਾ ਤਾਂ ਉਦੋਂ ਮੁਆਵਜ਼ਾ ਮਿਲਿਆ ਔਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ 2-2 4-4 ਲੱਖ ਰੁਪਈਆ ਲਾ ਕੇ ਆਪਣੀਆਂ ਜ਼ਮੀਨਾਂ ਪੱਧਰ ਕੀਤੀਆਂ। ਜੇ ਜ਼ਮੀਨਾਂ ਪੱਧਰ ਕੀਤੀਆਂ ਤੇ ਅੱਜ 25 ਚ ਫੇਰ ਪਾਣੀ ਆ ਗਿਆ। ਅੱਜ ਲੋਕ ਮਰਨ ਨੂੰ ਜਿਹੜਾ ਉਹ ਤਿਆਰ ਬੈਠੇ ਨੇ ਔਰ ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਜਿੱਥੇ ਸਰਕਾਰ ਆਪਦੀ ਜ਼ਿੰਮੇਵਾਰੀ ਨਹੀਂ ਸਮਝ ਰਹੀ, ਉੱਥੇ ਕਿਸਾਨ ਯੂਨੀਅਨਾਂ, ਉੱਥੇ ਖਾਲਸਾ ਏਡ, ਉੱਥੇ ਹੋਰ ਸੰਸਥਾਵਾਂ ਜਿਹੜੀਆਂ ਨੇ, ਉਹ ਆਪਦੀ ਜ਼ਿੰਮੇਵਾਰੀ ਨੂੰ ਪਿੰਡਾਂ ਵਾਲੇ ਸਮਝ ਕੇ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ। ਔਰ ਅੱਜ ਦੀ ਮੀਟਿੰਗ ਦਾ ਵੀ ਇਹ ਮੇਨ ਏਜੰਡਾ ਸੀ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇ। ਔਰ ਅਸੀਂ ਵੀ ਆਪਦੇ ਮੈਂਬਰ ਪਾਰਲੀਮੈਂਟ ਨੂੰ ਇਹ ਗੱਲ ਕੀਤੀ ਆ ਔਰ ਮੈਂ ਵੀ ਇਹ ਗੱਲ ਕਵਾਂਗਾ ਕਿ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ, ਜਿਵੇਂ ਮੈਂ ਫਿਰੋਜ਼ਪੁਰ ਦੇ ਸ਼ੇਰ ਸਿੰਘ ਘੁਬਾਇਆ ਨੂੰ ਇਹ ਗੱਲ ਕਹੀ ਆ ਕਿ ਘੱਟੋ ਘੱਟ 8 ਵੋਟਾਂ ਜਿਹੜੀਆਂ ਨੇ ਉਹ ਹੜ੍ਹ ਪੀੜਤਾਂ ਨੂੰ ਦਿੱਤੀਆਂ ਜਾਣ ਤੁਹਾਡੇ ਏਰੀਏ 'ਚ, ਤਾਂ ਕਿ ਜਿਹੜਾ ਰਾਸ਼ਨ ਲੋਕ ਲੈ ਕੇ ਜਾਂਦੇ ਨੇ, ਜਿਹੜਾ ਲੰਗਰ ਲੈ ਕੇ ਜਾਂਦੇ ਆ, ਫੀਡ ਪਸ਼ੂਆਂ ਦੀ ਲੈ ਕੇ ਜਾਂਦੇ ਆ, ਉਹ ਰਾਸ਼ਨ ਉਹਨਾਂ ਤੱਕ ਪਹੁੰਚਦਾ ਹੋਵੇ। ਕਿਉਂਕਿ ਹੈਲੀਕਾਪਟਰ ਜਿਹੜਾ ਉਹ ਪਾਣੀ ਦੇ ਵਿੱਚ ਸੁੱਟ ਕੇ ਜਾਂਦਾ ਹੈ ਔਰ ਇਹੋ ਜਿਹੇ ਹੈਲੀਕਾਪਟਰ ਦੀ ਲੋੜ ਨਹੀਂ। ਮੁੱਖ ਮੰਤਰੀ ਸਾਹਿਬ, ਅੱਜ ਤੁਹਾਨੂੰ ਜੀਰਾ ਉਡੀਕਦਾ ਹੈ, ਅੱਜ ਤੁਹਾਨੂੰ ਪੰਜਾਬ ਉਡੀਕਦਾ ਹੈ। ਅੱਜ ਮੁੱਖ ਮੰਤਰੀ ਸਾਹਿਬ, ਫਿਰੋਜ਼ਪੁਰ ਦੇ ਲੋਕ ਯਾਦ ਕਰਦੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ। ਅੱਜ ਮੈਂ ਗੱਲ ਕਹਿੰਦਾ ਮੁੱਖ ਮੰਤਰੀ ਸਾਹਿਬ, ਮੈਂ ਅਪੀਲ ਕਰਦਾ ਕਿ ਮੇਰੇ ਜੀਰੇ ਹਲਕੇ ਦੇ ਫਿਰੋਜ਼ਪੁਰ ਜ਼ਿਲ੍ਹੇ ਦਾ ਪੂਰੇ ਦਾ ਕੋਈ ਬੰਦਾ ਵੀ ਤੁਹਾਨੂੰ ਕੋਈ ਸਵਾਲ ਜਵਾਬ ਨਹੀਂ ਕਰੂਗਾ। ਅੱਜ ਲੋਕਾਂ ਦੀ ਬਾਂਹ ਫੜੋ ਆਣ ਕੇ, ਅੱਜ ਉਹਨਾਂ ਲੋਕਾਂ ਨੂੰ 70-70 ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿਓ। ਅੱਜ ਉਹਨਾਂ ਮਜ਼ਦੂਰਾਂ ਨੂੰ 800 ਰੁਪਈਆ ਦਿਹਾੜੀ ਦਿੱਤੀ ਜਾਵੇ। ਅੱਜ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਬੰਦ ਨੇ, ਬਲਨੋਂ ਕੀ ਚੁੱਲ੍ਹੇ ਢਹਿ ਗਏ, ਘਰ ਢਹਿ ਗਏ, ਪਸ਼ੂ ਮਰ ਗਏ, ਅੱਜ ਉਹਨਾਂ ਪਸ਼ੂਆਂ ਦਾ ਲੱਖ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਅੱਜ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜ਼ਮੀਨਾਂ ਦੀ ਰਜਿਸਟਰੀ ਤੁਹਾਡੇ ਕੋਲ ਨਹੀਂ, ਇਹ ਜ਼ਮੀਨਾਂ ਤੁਹਾਡੀਆਂ ਨੇ। ਔਰ ਮੈਂ ਲੋਕਾਂ ਨਾਲ ਵਾਅਦਾ ਕਰਦਾ, ਆਪਦੇ 7 ਐਮਪੀਆਂ ਨੂੰ ਇਹ ਗੱਲ ਕਹੀ ਆ ਜਦੋਂ ਰਾਜਾ ਵੜਿੰਗ ਜੀ ਫਿਰੋਜ਼ਪੁਰ ਆਏ, ਮੈਂ ਕਿਹਾ ਸਭ ਤੋਂ ਪਹਿਲਾ ਮੁੱਦਾ ਇਹ ਹੋਣਾ ਚਾਹੀਦਾ ਹੈ ਤੁਹਾਡਾ ਵਿਧਾਨ ਸਭਾ ਚ ਐਕਟੀ ਸੈਸ਼ਨ 'ਚ ਕਿ ਇਹ ਜ਼ਮੀਨਾਂ ਉਹਨਾਂ ਲੋਕਾਂ ਦੇ ਨਾਂ ਕੀਤੀਆਂ ਜਾਣ ਤਾਂ ਕਿ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲ ਸਕੇ ਔਰ ਬੰਨ ਪੱਕੇ ਕੀਤੇ ਜਾਣ। ਇੱਕ ਸੰਗਠਨ ਦੀ ਮੀਟਿੰਗ ਅਸੀਂ ਕਰ ਰਹੇ ਹਾਂ। ਸੰਗਠਨ ਦੀ ਜਿਹੜੀ ਮੀਟਿੰਗ ਆ, ਜ਼ਿਲ੍ਹਾ ਪੱਧਰੀਆਂ ਮੀਟਿੰਗ ਜਿਹੜੀ ਆ, ਮੈਂ ਹਰ ਜਗ੍ਹਾ ਤੇ ਜਿਹੜੀ ਆ ਕਿ ਜਿਵੇਂ ਅੱਜ ਫਿਰੋਜ਼ਪੁਰ ਦਿਹਾਤੀ 'ਚ ਵੀ ਮੀਟਿੰਗ ਕਰਕੇ ਆਇਆ, ਉੱਥੇ ਵੀ ਇਹੀ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਅੱਜ ਜਿਹੜੇ ਆਫਤ ਆਈ ਆ ਸਾਡੇ ਉੱਪਰ, ਕਿਉਂਕਿ ਕੁਦਰਤੀ ਆਫਤਾਂ ਦਾ ਜਿਹੜਾ ਟਾਕਰਾ ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ ਔਰ ਇਹਦੀ ਜ਼ਿੰਮੇਵਾਰੀ ਇਹਨਾਂ ਆਫਤਾਂ ਦੇ ਨਾਲ ਜਿਹੜਾ, ਕਿਉਂਕਿ ਪਹਿਲਾਂ ਫੈਸਲੇ ਲੈਣੇ ਪੈਂਦੇ ਨੇ ਸਰਕਾਰਾਂ ਨੂੰ ਔਰ ਸਰਕਾਰ ਇਸ ਗੱਲ ਦੇ ਵਿੱਚ ਬੁਰੀ ਤਰ੍ਹਾਂ ਫੇਲ ਆ। ਜਿਵੇਂ ਕਿ ਸਾਡੇ ਇੰਚਾਰਜ ਸਾਹਿਬ ਨੇ, ਬਾਂਸਲ ਸਾਹਿਬ ਨੇ ਕਿਹਾ ਕਿ ਜਦੋਂ ਰੋਜ਼ ਭਵਿੱਖਬਾਣੀ ਹੁੰਦੀ ਹੈ, ਜਦੋਂ ਰੋਜ਼ ਮੌਸਮ ਵਿਭਾਗ ਦੱਸਦਾ ਕਿ ਅੱਜ ਬਾਰਿਸ਼ਾਂ ਹੋਣਗੀਆਂ, ਇੰਨੇ ਦਿਨ ਬਾਰਿਸ਼ਾਂ ਹੋਣਗੀਆਂ, ਤਾਂ ਉਹਨਾਂ ਦੇ ਪ੍ਰਬੰਧ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਅੱਜ ਸਰਕਾਰ ਇਕੱਲੇ ਡਰਾਮੇ ਕਰ ਰਹੀ ਹੈ। ਅੱਜ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ 3 ਦਿਨਾਂ ਲਈ ਜਹਾਜ਼ ਦੇ ਦਿੱਤਾ ਔਰ ਅੱਜ ਪਾਣੀ ਆਏ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ 25 ਦਿਨ ਹੋ ਗਏ ਨੇ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਸੀ? ਔਰ ਮੈਂ ਇੱਕ ਮੀਡੀਆ ਰਾਹੀਂ ਸਵਾਲ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹੈਲੀਕਾਪਟਰ ਲੋਕਾਂ ਨੂੰ ਰਾਸ਼ਨ ਲਈ ਤੁਸੀਂ ਦਿੱਤਾ ਸੀ, ਉਹ ਹੈਲੀਕਾਪਟਰ 150 200 ਫੁੱਟ ਦੇ ਉੱਪਰ ਰਾਸ਼ਨ ਸੁੱਟਦਾ। 5 ਕਿਲੋ ਆਟਾ ਜਾਂ 2 ਕਿਲੋ ਆਟਾ, ਇੱਕ ਬਿਸਕੁਟਾਂ ਦਾ ਪੈਕਟ, ਮੈਂ ਕੱਲ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਇੱਕ ਬਿਸਕੁਟਾਂ ਦਾ ਪੈਕਟ ਉਹ ਵੀ ਪਾਣੀ 'ਚ ਡਿੱਗਾ। ਔਰ ਮੈਂ ਕਹਿੰਦਾ ਕਿ ਤੇਰਾ ਕੋਈ ਵੀ ਐਮਐਲਏ ਜਿਹੜਾ ਉਹ ਪਾਣੀ 'ਚ ਡਿੱਗਿਆ ਪੈਕਟ ਚੁੱਕ ਲਿਆਵੇ, ਤਾਂ ਮੈਂ ਇਸ ਗੱਲ ਨੂੰ ਕਹਾਂਗਾ ਕਿ ਤੁਸੀਂ ਮਦਦ ਕਰ ਰਹੇ ਹੋ, ਤੁਸੀਂ ਲੋਕਾਂ ਦੇ ਨਾਲ ਧੋਖਾ ਕਰ ਰਹੇ ਹੋ। ਔਰ ਅੱਜ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਜਾਂ ਝਾੜੂ ਵਾਲੇ ਸਾਰੇ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਔਰ ਜਿਹਨੂੰ ਤੁਸੀਂ ਬਾਪੂ ਬਣਾਇਆ ਸੀਗਾ ਕੇਜਰੀਵਾਲ ਨੂੰ, ਅੱਜ ਕਿੱਥੇ ਆ ਉਹ ਕੇਜਰੀਵਾਲ? ਅੱਜ ਕਿਉਂ ਨਹੀਂ ਆਇਆ ਹੜ੍ਹਾਂ ਦੇ ਵਿੱਚ? ਅੱਜ ਸਾਡਾ ਪ੍ਰਧਾਨ ਘੁੰਮ ਰਿਹਾ ਹੈ, ਅੱਜ ਸਾਡੀ ਲੀਡਰਸ਼ਿਪ ਘੁੰਮ ਰਹੀ ਆ, ਅੱਜ ਲੋਕਾਂ ਦੇ ਦੁੱਖ ਸੁੱਖ ਸੁਣ ਰਹੀ ਆ। ਅੱਜ ਕਿੱਥੇ ਆ ਨਰਿੰਦਰ ਮੋਦੀ? ਅੱਜ ਭਾਜਪਾ ਵਾਲੇ ਦੱਸਣ ਇਸ ਗੱਲ ਨੂੰ, ਅੱਜ ਕਿਉਂ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ ਹੈ, ਕਿਉਂ ਪੈਕੇਜ ਨਹੀਂ ਦਿੱਤਾ ਜਾ ਰਿਹਾ? ਅੱਜ ਮੈਂ ਗੱਲ ਕਹਿਣਾ ਕਿ 2023 ਚ ਜਦੋਂ ਪਾਣੀ ਆਇਆ ਤਾਂ ਨਾ ਤਾਂ ਉਦੋਂ ਮੁਆਵਜ਼ਾ ਮਿਲਿਆ ਔਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ 2-2 4-4 ਲੱਖ ਰੁਪਈਆ ਲਾ ਕੇ ਆਪਣੀਆਂ ਜ਼ਮੀਨਾਂ ਪੱਧਰ ਕੀਤੀਆਂ। ਜੇ ਜ਼ਮੀਨਾਂ ਪੱਧਰ ਕੀਤੀਆਂ ਤੇ ਅੱਜ 25 ਚ ਫੇਰ ਪਾਣੀ ਆ ਗਿਆ। ਅੱਜ ਲੋਕ ਮਰਨ ਨੂੰ ਜਿਹੜਾ ਉਹ ਤਿਆਰ ਬੈਠੇ ਨੇ ਔਰ ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਜਿੱਥੇ ਸਰਕਾਰ ਆਪਦੀ ਜ਼ਿੰਮੇਵਾਰੀ ਨਹੀਂ ਸਮਝ ਰਹੀ, ਉੱਥੇ ਕਿਸਾਨ ਯੂਨੀਅਨਾਂ, ਉਥੇ ਖਾਲਸਾ ਏਡ, ਉਥੇ ਹੋਰ ਸੰਸਥਾਵਾਂ ਜਿਹੜੀਆਂ ਨੇ, ਉਹ ਆਪਦੀ ਜ਼ਿੰਮੇਵਾਰੀ ਨੂੰ ਪਿੰਡਾਂ ਵਾਲੇ ਸਮਝ ਕੇ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ। ਔਰ ਅੱਜ ਦੀ ਮੀਟਿੰਗ ਦਾ ਵੀ ਇਹ ਮੇਨ ਏਜੰਡਾ ਸੀ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇ। ਔਰ ਅਸੀਂ ਵੀ ਆਪਦੇ ਮੈਂਬਰ ਪਾਰਲੀਮੈਂਟ ਨੂੰ ਇਹ ਗੱਲ ਕੀਤੀ ਆ ਔਰ ਮੈਂ ਵੀ ਇਹ ਗੱਲ ਕਵਾਂਗਾ ਕਿ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ, ਜਿਵੇਂ ਮੈਂ ਫਿਰੋਜ਼ਪੁਰ ਦੇ ਸ਼ੇਰ ਸਿੰਘ ਘੁਬਾਇਆ ਨੂੰ ਇਹ ਗੱਲ ਕਹੀ ਆ ਕਿ ਘੱਟੋ ਘੱਟ 8 ਵੋਟਾਂ ਜਿਹੜੀਆਂ ਨੇ ਉਹ ਹੜ੍ਹ ਪੀੜਤਾਂ ਨੂੰ ਦਿੱਤੀਆਂ ਜਾਣ ਤੁਹਾਡੇ ਏਰੀਏ 'ਚ, ਤਾਂ ਕਿ ਜਿਹੜਾ ਰਾਸ਼ਨ ਲੋਕ ਲੈ ਕੇ ਜਾਂਦੇ ਨੇ, ਜਿਹੜਾ ਲੰਗਰ ਲੈ ਕੇ ਜਾਂਦੇ ਆ, ਫੀਡ ਪਸ਼ੂਆਂ ਦੀ ਲੈ ਕੇ ਜਾਂਦੇ ਆ, ਉਹ ਰਾਸ਼ਨ ਉਹਨਾਂ ਤੱਕ ਪਹੁੰਚਦਾ ਹੋਵੇ, ਕਿਉਂਕਿ ਹੈਲੀਕਾਪਟਰ ਜਿਹੜਾ ਉਹ ਪਾਣੀ ਦੇ ਵਿੱਚ ਸੁੱਟ ਕੇ ਜਾਂਦਾ ਹੈ ਔਰ ਇਹੋ ਜਿਹੇ ਹੈਲੀਕਾਪਟਰ ਦੀ ਲੋੜ ਨਹੀਂ। ਮੁੱਖ ਮੰਤਰੀ ਸਾਹਿਬ, ਅੱਜ ਤੁਹਾਨੂੰ ਜੀਰਾ ਉਡੀਕਦਾ ਹੈ, ਅੱਜ ਤੁਹਾਨੂੰ ਪੰਜਾਬ ਉਡੀਕਦਾ ਹੈ। ਅੱਜ ਮੁੱਖ ਮੰਤਰੀ ਸਾਹਿਬ, ਫਿਰੋਜ਼ਪੁਰ ਦੇ ਲੋਕ ਯਾਦ ਕਰਦੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ। ਅੱਜ ਮੈਂ ਗੱਲ ਕਹਿੰਦਾ ਮੁੱਖ ਮੰਤਰੀ ਸਾਹਿਬ, ਮੈਂ ਅਪੀਲ ਕਰਦਾ ਕਿ ਮੇਰੇ ਜੀਰੇ ਹਲਕੇ ਦੇ ਫਿਰੋਜ਼ਪੁਰ ਜ਼ਿਲ੍ਹੇ ਦਾ ਪੂਰੇ ਦਾ ਕੋਈ ਬੰਦਾ ਵੀ ਤੁਹਾਨੂੰ ਕੋਈ ਸਵਾਲ ਜਵਾਬ ਨਹੀਂ ਕਰੂਗਾ। ਅੱਜ ਲੋਕਾਂ ਦੀ ਬਾਂਹ ਫੜੋ ਆਣ ਕੇ, ਅੱਜ ਉਹਨਾਂ ਲੋਕਾਂ ਨੂੰ 70-70 ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿਓ। ਅੱਜ ਉਹਨਾਂ ਮਜ਼ਦੂਰਾਂ ਨੂੰ 800 ਰੁਪਈਆ ਦਿਹਾੜੀ ਦਿੱਤੀ ਜਾਵੇ। ਅੱਜ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਬੰਦ ਨਹੀਂ, ਬਲਨੋਂ ਕੀ ਚੁੱਲ੍ਹੇ ਢਹਿ ਗਏ, ਘਰ ਢਹਿ ਗਏ, ਪਸ਼ੂ ਮਰ ਗਏ, ਅੱਜ ਉਹਨਾਂ ਪਸ਼ੂਆਂ ਦਾ ਲੱਖ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਅੱਜ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜ਼ਮੀਨਾਂ ਦੀ ਰਜਿਸਟਰੀ ਤੁਹਾਡੇ ਕੋਲ ਨਹੀਂ, ਇਹ ਜ਼ਮੀਨਾਂ ਤੁਹਾਡੀਆਂ ਨੇ। ਔਰ ਮੈਂ ਲੋਕਾਂ ਨਾਲ ਵਾਅਦਾ ਕਰਦਾ, ਆਪਦੇ 7 ਐਮਪੀਆਂ ਨੂੰ ਇਹ ਗੱਲ ਕਹੀ ਆ ਜਦੋਂ ਰਾਜਾ ਵੜਿੰਗ ਜੀ ਫਿਰੋਜ਼ਪੁਰ ਆਏ, ਮੈਂ ਕਿਹਾ ਸਭ ਤੋਂ ਪਹਿਲਾ ਮੁੱਦਾ ਇਹ ਹੋਣਾ ਚਾਹੀਦਾ ਹੈ ਤੁਹਾਡਾ ਵਿਧਾਨ ਸਭਾ ਚ ਐਕਟੀ ਸੈਸ਼ਨ 'ਚ ਕਿ ਇਹ ਜ਼ਮੀਨਾਂ ਉਹਨਾਂ ਲੋਕਾਂ ਦੇ ਨਾਂ ਕੀਤੀਆਂ ਜਾਣ ਤਾਂ ਕਿ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲ ਸਕੇ ਔਰ ਬੰਨ ਪੱਕੇ ਕੀਤੇ ਜਾਣ।